ਮੇਰਾ ਨਾਮ ਹੈ ਲਲੀ ਸ਼ਰਮਾ ਮਨਵਾਇਸ ਸਨ 2022 ਜੀ ਮੈਨੂੰ ਹੈਗੇ ਨੇ ਥੋੜੇ ਪੈਸਿਆਂ ਦੀ ਜ਼ਰੂਰਤ ਜਿਸ ਕਰਕੇ ਅਹੀਂ ICICI ਬੈਂਕ ਵਿੱਚ ਆਪਣਾ 골ਡ ਲੋਨ ਜਮਾ ਕਰਾਇਆ 골ਡ ਤੇ ਮੁੜਾ ਹੈ ਗਈ ਮਨੀਸ਼ ਵਰਮਾ ਜਿਸ ਬੈਂਕ ਦਾ ਅਪਲਾਈ ਉਹ ਵਾਈਸ ਨਾਲ ਗਿਆ ਉਸੋ 골ਡ ਜਮਾ ਕਰਾਇਆ 480 ਗ੍ਰਾਮ 골ਡ ਹੈ ਕਹੀ ਉਹ ਔਰੀ ਵੈਲਿਊ ਆਈ ਦੀ ਡੇਟ ਚ ਹੈ 35 ਲੱਖ ਰੁਪਏ ਦੀ ਉਦੋਂ ਮਨੂੰ ਇਹਨਾਂ ਨੇ 1699000 ਰੁਪਏ ਦਿਖਾਤੇ ਟ੍ਰਾਂਸਫਰ ਕੀਤੇ ਪੈਸੇ ਮੇਰੇ ਖਾਤੇ ਆ ਗਏ ਉਸ ਤੋਂ ਬਾਅਦ 12 10 2022 ਨੂੰ ਇਹਨਾਂ ਨੇ ਆਪ ਹੀ ਆਪਣੇ ਕੋਲ ਪੈਸੇ ਜਮ੍ਹਾਂ ਕਰਾ ਕੇ ਕਾਊਂਟ ਵੀ ਕਲੋਜ਼ ਕਰਾਤਾ ਤੇ ਪੈਸੇ ਜਮ੍ਹਾਂ ਕਰਾਏ ਹਨ 18 ਲੱਖ 15 ਹਜ਼ਾਰ 114 ਰੁਪਏ ਕਿੰਨੇ ਕਰਵਾਏ ਮਨੀਸ਼ ਵਰਮਾ ਇਹਰੇ ਨਾਲ ਆਪਣੇ ਕੋਲ ਜਮ੍ਹਾਂ ਕਰਾਤੇ ਇਹਰੇ ਨਾਲ ਅੰਦਰ ਕੋਈ ਨਾ ਕੋਈ ਬੈਂਕ ਦਾ ਅਮਪਲੋਈਰ ਲਿਆ ਹੋਏਗਾ ਤੇ ਜਿਸ ਕਰਕੇ ਇਹਨਾਂ ਨੂੰ ਪਤਾ ਲੱਗਾ 15 April 2024 ਨੂੰ ਟਡੇ ਘਰ ਚ ਕੋਈ ਨਹੀਂ ਗਿਆ ਨਾਲ ਉਸ ਵੇਲੇ ਘਰ ਚ ਕੋਈ ਨਹੀਂ ਗਿਆ ਨਾ ਮੈਂ ਗਿਆ ਨਾ ਮੇਰੀ ਵਾਈਫ ਗਈ ਹੈਗੀ ਵੇਟ ਨਹੀਂ ਹੀ ਤੁਹਾਨੂੰ ਵੀ ਕਿਸ਼ਤ ਦੀ ਆਣਾ ਮੈਸੇਜ ਬੈਂਕ ਤੋਂ ਇਹ ਸਾਲ ਬਾਅਦ ਇਹਨਾਂ ਸਾਲ ਦੀ ਕਿਸ਼ਤ ਬਣਾਈ ਦੀ ਬੈਂਕ ਚ ਸਾਲ ਬਾਅਦ ਮੇਰੇ ਕੋ 165000 ਰੁਪਏ ਕਿਸ਼ਤ ਵੀ ਲੈ ਗਿਆ ਕੀ ਕਹਿੰਦੇ ਬੈਂਕ ਵਾਲੇ ਹਾਂ ਜੇ ਅਸੀਂ ਬੈਂਕ ਚ ਗਏ ਪਤਾ ਕਰਨ ਵਾਸਤੇ ਉਹਨਾਂ ਕਹਿੰਦਾ ਤੁਸੀਂ ਆਪਣਾ ਕਾਊਂਟ ক্লোਜ਼ ਕਰਾ ਗਿੱਤੀ ਉਸ ਤੋਂ ਬਾਅਦ ਅਸੀਂ ਦੋ ਤਿੰਨ ਵਾਰੀ ਫੇਰੇ ਮਾਰੇ ਹੈਗੇ ਇਹ ਸਾਡੇ ਨਾਲ ਕੀ ਨੀਸ ਲੈਂਗੁਏਜ ਯੂਜ਼ ਕਰਦੇ ਗਏ ਮਤਲਬ ਡਿਟੇਲ ਨਹੀਂ ਦੇ ਰਿਹਾ ਤਾਂ ਦੱਸ ਨਾ ਨੂੰ ਕੀ ਇੱਕ ਤੇ ਜਿਹੜਾ ਬੋਚਰ ਹੈਗਾ 18115 ਜਾਂ 114 ਰੁਪਏ ਦਾ ਇਨਾਜ਼ਾ ਨੂੰ ਇਹ ਬੋਚਰ ਦਿਖਾ ਰਹੇ ਹੈਗੇ 18115 ਜਾਂ 114 18115 114 ਰੁਪਏ ਕਿੰਨੇ ਜਮਾ ਕਰਾਈ ਹੈਗੀ ਹੈ ਇਹਦੀ ਫੋਟੋ ਦੇ ਜਨ ਤੇ ਸਭ ਕੁ ਅਸਲੀਤ ਬਾਹਰ ਆਂਦੀ ਹੈਗੀ ਹੈ ਤੇ ਜਦੋਂ ਇਹਨਾਂ ਨੇ ਅਕਾਊਂਟ ਕਲੋਜ਼ ਕਰਕੇ 골ਡ ਕੰਨੂ ਦਿੱਤਾ ਜਦੋਂ ਕਿ ਸਨੇਪਸ ਵਾਈਫ ਦੀ ਹੈਗੀ ਹੈ ਫਿਰ ਸਿਗਨੇਚਰ ਵਾਈਫ ਦੇ ਹੈਗੇ ਉਸ ਤੋਂ ਬਾਅਦ ਅਸੀਂ ਕਦੀ ਬੈਂਕ ਚ ਫੇਰਾ ਨਹੀਂ ਮਾਰੇਗਾ ਜੇਸੇਲੇ 골ਡ ਕਢਾਇਆ ਉਹਦੇ ਤੇ ਕਿਹਦੇ ਸਾਈਨ ਨੇ ਉਹਦੇ ਸਾਈਨ ਵਾਈਫ ਦੇ ਨਹੀਂ ਹੈਗੇ ਉਹ ਜਾਲੀ ਸਾਈਨ ਹੋਈ ਦੋਰੇ ਉੱਪਰ ਕੀ ਬੈਂਕ ਵਾਲੇ ਕੀ ਕਹਿੰਦੇ ਹੋ ਉਹ ਕਹਿੰਦੇ ਸਾਈਨ ਤਾਂ ਡੇ ਹੈਗੇ ਸੈਨ ਮੈਚ ਨਹੀਂ ਕਰਦੇ ਕਿ ਨਾਲ ਤੇ ਕੀ ਚਾਹੁੰਦੇ ਹੋ ਤੀਜੀ ਹੁਣ ਬਈ ਇਨਸਾਫ ਮੈਲੇ ਦਿਓ ਹੈਗਾ ਇਨਸਾਫ ਨਾ ਇਹਦੀ ਕੰਪਲੇਂਟ ਕੀਤੀ ਹੋਵੇ ਕੰਪਲੇਂਟ ਕੀਤੀ ਹੈ ਕੰਪਲੇਂਟ ਕੀਤੀ ਹੈ ਉਹਨੂੰ ਡੇਢ ਮਹੀਨਾ ਚੱਲੇਗਾ ਮੈਂ 7 ਮਾਰਚ 2022 ਨੂੰ ਆਪਣਾ 골ਡ ਲੋਨ ਦਿੱਤਾ ਸੀ ਲਿਆ ਸੀ ਉਥੋਂ ਐਸੇ ਬੈਂਕ ਤੋਂ 16 17 ਲੱਖ ਲਿਆ ਸੀਗਾ ਉਹ ਅਸੀਂ ਕਰਵਾਇਆ ਸੀ ਜੱਸ ਬੈਂਕ ਤੋਂ ਟ੍ਰਾਂਸਫਰ ਕਰਵਾਤਾ ਸੀ ਚੈੱਕ ਤੇ ਕੈਸ਼ ਜੱਸ ਬੈਂਕ ਤੋਂ ਕੈਸ਼ ਵੀ ਲਿਆ ਅਸੀਂ ਉਹਨਾਂ ਕੋਲ 2 ਸਾਲ ਦਾ ਕਿਹਾ ਸੀਗਾ ਕਿ 2 ਸਾਲ ਤੱਕ ਅਸੀਂ ਛਡਵਾ ਲੈਣਾ ਬਟ ਜਿਸ ਪਰਸਨ ਮੇਰਾ ਨਾਲ ਲੈਣ ਗਿਆ ਸੀ ਕੱਲ 골ਡ ਲੋਨ ਮੇਨਾਂ ਟਖਵਾਣ ਗਿਆ ਸੀ ਉਹਨੇ ਵੀ ਦਿਨ ਸਰ 7 8 ਮਹੀਨੇ ਬਾਅਦ 골ਡ ਛਡਵਾ ਲਿਆ ਬਟ ਸਾਨੂੰ ਇਸ ਬਾਰੇ ਕੋਈ ਇਨਫੋਰਮੇਸ਼ਨ ਨਹੀਂ ਆਈ ਨਾ ਕੋਈ ਸਾਨੂੰ ਕੋਈ ਬੈਂਕ ਤੋਂ ਕੋਈ ਮੈਸੇਜ ਆਇਆ ਕਿ ਤੁਸੀਂ ਇਹਨੂੰ ਰੀਨਿਊ ਕਰਵਾਣਾ ਤੇ ਆਪਣੀ ਇਨਸਟਾਲਮੈਂਟ ਭੇਜੋ ਕੁਝ ਨਹੀਂ ਆਇਆ ਉਹ 12 ਅਕਤੂਬਰ 2022 ਨੂੰ 골ਡ 18 ਲੱਖ ਦੇ ਕੇ 골ਡ ਛਡਵਾ ਲਿਆ। ਇਹ ਸਾਨੂੰ ਪਤਾ ਲੱਗਿਆ 15 ਅਪ੍ਰੈਲ 2024 ਨੂੰ ਜਦੋਂ ਸਾਡੇ ਕੋਲ ਚੈੱਕ ਆਇਆ ਸੀ ਜੈਸ ਬੈਂਕ ਦਾ ਸਕੈਮ ਚੈੱਕ। ਅਸੀਂ ਗਏ ਸੀ ਜੈਸ ਬੈਂਕ ਬਟ ਉਹ ਕਹਿੰਦੇ ਆ ਤੁਹਾਡਾ ਚੈੱਕ ਫੇਕ ਹੈ। ਐਸੇ ਇਨਕੁਆਰੀ ਵਾਸਤੇ ਗਏ ਆਈਸੀਆਈ ਬੈਂਕ। ਉਹਨਾਂ ਨੇ ਮੇਰੇ ਕੋਲ ਪੁੱਛਿਆ ਤੁਹਾਡੇ ਡਾਕੂਮੈਂਟ ਤੁਹਾਡੇ ਕੋਲ ਮਿਲੇ ਹੋ ਤੁਹਾਨੂੰ ਜੈਸ ਆਈਸੀਆਈ ਬੈਂਕ ਦੇ 골ਡ ਰਖਵਾਇਆ। ਮੈਂ ਕਿਹਾ ਸਾਨੂੰ ਕੁਝ ਨਹੀਂ ਦਿੱਤਾ। ਉਹਨਾਂ ਨੇ ਮੇਰੀ ਸਨੈਪ ਦੇਖੀ ਮੇਰੇ ਪ੍ਰੂਫ ਤੋਂ ਆਪਣਾ ਲੈਪਟਾਪ ਤੇ ਕੱਢਿਆ ਆਪਣਾ ਸਾਰਾ ਡਾਟਾ ਵਗੈਰਾ ਤੇ ਮੈਨੂੰ ਕਹਿੰਦੇ ਕਿ ਤੁਹਾਡਾ ਤੇ ਲੋਨ ਕਲੀਅਰ ਹੋ ਚੁੱਕਿਆ ਉਹਨੇ ਆਪਣੇ ਕੋਲੋਂ ਜਮਾ ਕਰਵਾਤਾ ਵੈਸੇ ਸਰ ਹੁਣ ਇਹਨਾਂ ਨੂੰ ਇਸ ਵਾਲਾ ਪਤਾ ਨਹੀਂ ਉਹਨੇ ਆਪਣੇ ਕੋਲ ਕਰਵਾਇਆ ਕਿ ਕੌਣ ਕਰਵਾਇਆ ਬਟ ਮੈਂ ਕਿ ਮੈਂ ਉਸ ਬੈਂਕ ਸੈਕਿੰਡ ਟਾਈਮ ਉਦੋਂ ਗਈ ਜੀ ਸਾਡਾ ਤੁਹਾਨੂੰ ਪੁੱਛੇ ਵਗੈਰ ਤੁਹਾਨੂੰ ਪਤਾ ਹੋਏ ਵਗੈਰ ਲੱਗਿਆ ਕੋਈ ਬਿਲਕੁਲ ਸਰ ਕਿੰਨਾ ਗੋਲ ਜੀ ਸਰ ਅੱਜ ਉਹਦੀ ਕੀਮਤ 35-40 ਲੱਖ ਹੈ 400 ਸੋਨਾ ਸਰ ਪੰਜ ਅੱਧਾ ਕਿਲੋ ਤੋਂ ਹੋਣਾ ਸੀਗਾ ਸੋਨਾ ਤੁਸੀਂ ਬੈਂਕ ਨੂੰ ਪੁੱਛਿਆ ਨਹੀਂ ਵੀ ਇਹ ਕੌਣ ਹੈ ਕਿੱਦਾਂ ਲੈ ਗਿਆ ਮੇਰੇ ਤੋਂ ਬਗੈਰ ਸਰ ਕਹਿੰਦੇ ਤੁਹਾਡਾ ਸਾਈਨ ਹੋਇਆ ਮੈਂ ਕਿਹਾ ਮੈਂ ਤਾਂ ਸੈਕਿੰਡ ਟਾਈਮ ਬੈਂਕ ਤੁਹਾਡੇ ਆਈਆਂ ਮੈਂ ਕਦੀ ਬੈਂਕ ਹੀ ਨਹੀਂ ਆਈ ਤੇ ਬਟ ਬੈਂਕ ਵਾਲੇ ਕੌਣ ਕਹਾਂ ਤੁਹਾਨੂੰ ਕਿ ਉਹਨੂੰ ਆਸ ਕਿਹਾ ਕਿ ਤੁਹਾਨੂੰ ਫੋਟੋਸ ਦਿਖਾ ਦਿਓ 2 ਸਾਲ ਪਹਿਲਾਂ ਕੰਸਰ ਕੋਈ ਫੋਟੋਸ ਵੀ ਨਹੀਂ ਹੈਗੀਆਂ ਮਤਲਬ ਆਣਾ ਕਰਨ ਦੇ ਬੈਂਕ ਹਾਂਜੀ ਬਿਲਕੁਲ ਨਾਲ ਮਹੀ ਬੀਹੇਵ ਕਰਦੇ ਕੋਈ ਮਤਲਬ ਇਗਨੋਰ ਕਰਦੇ ਪੇ ਕਸਟਮਰ ਨੂੰ ਸਰ ਕੋ ਕੁਝ ਵੀ ਨਹੀਂ ਹੈਗਾ ਇਹ ਇਹਦੇ ਵਿੱਚ ਸਾਡੇ ਕੋਲ ਸੱਤ-ਅੱਠ ਸਰਕਾਰ ਹਸਤਾਂ ਜਿਹੜੀਆਂ ਨੇ ਉਹ ਆਈਆਂ ਨੇ ਉਹਦੇ ਉਹਦੇ ਤੇ ਜਿਹੜੀ ਤਫਤੀਸ਼ ਕੀਤੀ ਜਾ ਰਹੀ ਹੈ ਉਹਦੇ ਚ ਅਸੀਂ ਬੈਂਕ ਕੋਲੋਂ ਵੀ ਰਿਕਾਰਡ ਦਾ ਸਰਕੀਤਾ ਮੰਗਵਾਇਆ ਹੈ ਨਾ ਕੋ ਰਿਕਾਰਡ ਉਹ ਹੁਣ ਤੇ ਜਿਹੜੀ ਵੀ ਅਗਲੀ ਕਰਵੀਏ ਉਹ ਮਚ ਲੈਂਦੀ ਜਾਉਂਦੀ ਹੈ ਮਾਮਲਾ ਮਾਮਲਾ ਇਹਦੇ ਤਫਤੀਸ਼ ਕੀਤੀ ਜਾ ਰਹੀ ਹੈ ਇਹਨਾਂ ਦੇ ਜਿਹੜੇ ਮਦਈਏ ਉਹਨਾਂ ਦੇ ਦਸਤਾਵੇਜ਼ ਜਿਹੜਾ ਕੋਈ ਇਹਨਾਂ ਨੇ ਗੋਲ ਲੋਨ ਇਹਨਾਂ ਨੇ ਰੱਖ ਕੇ ਲੋਨ ਲਿਆਇਆ ਬੈਂਕ ਤੋਂ ਜਿਹਨਾਂ ਦੇ ਦਸਤਾਵੇਜ਼ ਵੀ ਉਹ ਜਿਹੜਾ ਲੋਨ ਧਾਰ ਕੇ ਜਿਹੜਾ ਉਹ ਜਿਹੜਾ ਗੋਲਡ ਆ ਉਹ ਤੋਂ ਹਾਸਲ ਕੀਤਾ ਗਿਆ ਹੈ ਕਿੰਨੇ ਹਾਸਲ ਕੀਤਾ ਜੀ ਇਹਦੇ ਬਾਰੇ ਜਿਹੜੀ ਤਕਰੀਰ ਸਾਹਮਣੇ ਆ ਜਦੋਂ ਆਊਗੀ ਫਿਰ ਉਹਦੇ ਬਾਰੇ ਦੱਸਿਆ ਜਾਊਗਾ ਪਰਵਾਦ ਦੇ ਕਹਿਣ ਮੁਤਾਬਕ ਇਹ ਹੈਗਾ ਜੀ ਕਿੰਨੇ ਖੜਿਆ ਤਮਾਨੇ ਪਰਵਾਦ ਦੇ ਕਹਿਣ ਮੁਤਾਬਕ ਤੇ ਬੈਂਕ ਨੇ ਉਹਨਾਂ ਦੇ ਬੈਂਕ ਦੇ ਕੋਈ ਮੁਲਾਜ਼ਮ ਨੇ ਜਿਨ੍ਹਾਂ ਨੇ ਫਰਾਰ ਕੀਤਾ ਉਹਨਾਂ ਦੇ ਨਾਲ ਇਹਦੇ ਵਿੱਚ ਅਲੱਗ-ਅਲੱਗ ਕੰਪਲੇਂਟਸ ਨੇ ਉਹਦੇ ਵਿੱਚ ਕਿਸੇ ਦਾ 7 ਕੇ ਦਾ 8 ਲੱਖ ਦਾ ਲੋਨ ਆ ਕਿਸੇ ਦਾ 4 ਲੱਖ ਦਾ ਲੋਨ ਆ ਇਹ ਅਲੱਗ-ਅਲੱਗ ਕੰਪਲੇਂਟਸ ਨੇ ਅਲੱਗ-ਅਲੱਗ ਬੰਦਿਆਂ ਵੱਲੋਂ ਜਿਹੜੀਆਂ ਕੰਪਲੇਂਟਸ ਦਿੱਤੀਆਂ ਗਈਆਂ ਕੁਝ ਗੋਲ ਲੋਨ ਦੀਆਂ ਨੇ ਕੁਝ ਉਦਾਂ ਲੋਨ ਲੈ ਕੇ ਤੇ ਉਹਨੂੰ ਜਬਤ ਕਰ ਲਈਆਂ ਕੋਸ਼ਿਸ਼ ਆਈ ਹੈ ਨਹੀਂ ਅਜੇ ਤਹਨਾ ਨੇ ਇੱਕ ਮੁਲਾਜ਼ਮ ਦੇ ਇੱਕ ਜਿਹੜਾ ਮੇਨ ਬੰਦਾ ਜੀ ਦੇ ਖਿਲਾਫ ਇਹਨਾਂ ਦਿੱਤੀ ਹੈ ਉਹ ਇਥੋਂ ਜਿਹੜਾ ਪਹਿਲਾਂ ਕੋਈ ਮੁਲਾਜ਼ਮ ਸੀ ਬੈਂਕ ਦੇ ਵਿੱਚ ਹੁਣ ਛੱਡ ਕੇ ਜਾ ਚੁੱਕਾ ਹੈ ਉਹ ਉਹਦੇ ਬਾਰੇ ਵੀ ਤਫ਼ਤੀਸ਼ ਕੀਤੀ ਜਾ ਰਹੀ ਹੈ ਬੈਂਕ ਦੀ ਪੁਲਿਸ ਹੀ ਰਿਕਾਰਡ ਹਸਲ ਕਰਾਂਗੇ ਜੋ ਵੀ ਇਹਦੇ ਵਿੱਚ ਜਿਹੜਾ ਜਮਾ ਹੋਇਆ ਜਾਂ ਜਿਹੜਾ ਕਢਾਇਆ ਗਿਆ ਉਹਦੇ ਸਾਰਾ ਰਿਕਾਰਡ ਹਸਲ ਕੀਤਾ ਜਾਵੇ ਨਹੀਂ ਨਹੀਂ ਇਹਨੂੰ ਜਲਦੀ ਕਰ ਲਿਆ ਜਾਵੇ ਕੋਈ ਇਹਨੂੰ ਚੰਦਰਾ ਦੇ ਵਿੱਚ ਇਹਨੂੰ ਕਰ ਲਿਆ